ਜਦੋਂ ਕਿਸੇ ਦੀ ਧੀ ਦੀ ਡੋਲੀ ਤੁਰਦੀ ਹੈ ਨਾ ਗੁਰਮੁਖੋ, ਤੇ ਆਪਣੀ ਗਈ ਹੋਈ ਧੀ ਨੂੰ, ਆਪਣੀ ਧੀ ਦੀ ਤੋਰੀ ਹੋਈ ਡੋਲੀ ਉਹ ਚੇਤੇ ਆ ਜਾਂਦੀ ਹੈ ਤੇ ਉਹ ਵੀ ਰੋਣ ਲੱਗ ਜਾਂਦਾ ਜਿਹੜਾ ਉਸ ਸੀਨ ਨੂੰ ਦੇਖ ਰਿਹਾ ਹੁੰਦਾ ਹੈ। ਤੇ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਤੇ ਉਸ ਵੇਲੇ ਵੀ ਕਿਸੇ ਦੀ ਮੌਤ ਦੇਖ ਕੇ ਆਪਣਾ ਗਿਆ ਹੋਇਆ ਚੇਤੇ ਆ ਜਾਂਦਾ ਹੈ। ਤੇ ਜਿਹੜੇ ਬਾਣੀ ਪੜ੍ਹਦੇ ਆ, ਜਿਹੜੇ ਸਿਮਰਨ ਕਰਦੇ ਆ, ਤੁਸੀਂ ਵੇਖਿਆ ਹੋਣਾ, ਮੈਂ ਤੇ ਭਾਈ ਕਈ ਜਗ੍ਹਾ ਵੇਖਿਆ, ਉਹ ਉਹਨਾਂ ਲੋਕ ਦਰਦ ਵੰਡਾਉਣ ਆਉਂਦੇ ਆ ਤੇ ਰੋਣ ਲੱਗ ਜਾਂਦੇ ਆ ਵੀ ਤੇਰੇ ਨਾਲ ਬਹੁਤ ਮਾੜਾ ਹੋਇਆ, ਤੇ ਉਹ ਉਲਟਾ ਉਹਨਾਂ ਨੂੰ ਚੁੱਪ ਕਰਾਉਂਦਾ ਹੁੰਦਾ ਹੈ। ਕਿਉਂ ਚੁੱਪ ਕਰਾਉਂਦਾ ਹੈ? ਕਿਉਂਕਿ ਉਹ ਬਾਣੀ ਪੜ੍ਹਦਾ ਹੈ, ਉਹ ਗੁਰੂ ਦਾ ਵਜ਼ੀਰ ਸੀ, ਉਹ ਗੁਰੂ ਦਾ ਗ੍ਰੰਥੀ ਸਿੰਘ ਸੀ। ਉਹਨੂੰ ਬਾਰ-ਬਾਰ ਬਾਣੀ ਪੜ੍ਹ ਕੇ ਇਹ ਸਖਤ ਹੋ ਗਿਆ ਸੀ ਉਹਦਾ ਮਨ ਕਿ ਮਨਾ ਕਬੀਰ ਜਿਸ ਮਰਨੇ ਤੇ ਜਗ ਡਰੈ, ਮਰਨਾ ਮੁਨਸਾ ਸੂਰਿਆਂ ਹੱਕ ਹੈ, ਜੇ ਹੋਏ ਤਾਂ ਮਰੈ ਪ੍ਰਵਾਣੋ। ਉਹਨੂੰ ਇਸ ਗੱਲ ਦਾ ਪਤਾ ਹੈ, ਧੰਨ ਸਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੇ ਲਾਇਆ। ਮੋਹਲਤ, ਮੋਹਲਤ ਦਾ ਮਤਲਬ ਹੈ ਉਹ ਸਮਾਂ ਆ ਗਿਆ। ਮੋਹਲਤ ਪੁੰਨੀ ਪਾਈ ਭਰੀ। ਪੁਰਾਣੇ ਸਮਿਆਂ ਦੇ ਵਿੱਚ ਸਮਾਂ ਨਾਪਣ ਦਾ ਇੱਕ, ਉਦੋਂ ਘੜੀਆਂ ਨਹੀਂ ਸੀ ਹੁੰਦੀਆਂ ਸੂਈ ਵਾਲੀਆਂ, ਉਦੋਂ ਘੜੀਆਂ ਨਹੀਂ ਸੀ ਹੁੰਦੀਆਂ, ਨੰਬਰਾਂ ਵਾਲੀਆਂ ਘੜੀਆਂ ਨਹੀਂ ਸੀ ਹੁੰਦੀਆਂ। ਤੇ ਉਦੋਂ ਜਿਹੜੀ ਸਮਾਂ ਦੇਖਿਆ ਜਾਂਦਾ ਸੀ, ਕਾਹਦੇ ਨਾਲ ਦੇਖਿਆ ਜਾਂਦਾ ਸੀ? ਉਦੋਂ ਸਮਾਂ ਦੇਖਣ ਵਾਸਤੇ ਇੱਕ ਬੜੇ ਭਾਂਡੇ ਦੇ ਵਿੱਚ ਇੱਕ ਕੋਲੀ ਰੱਖ ਦਿੱਤੀ ਜਾਂਦੀ ਸੀ, ਉਹਨੂੰ ਥੱਲਿਓਂ ਤੇ ਪਤਲਾ ਜਿਹਾ ਸੁਰਾਖ ਕਰ ਦਿੱਤੇ ਜਾਂਦੇ ਸੀ। ਤੇ ਜਦੋਂ ਉਹ ਕੋਲੀ ਦੇ ਵਿੱਚ ਪਾਣੀ ਭਰਦਾ, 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 ਤੇ ਇੱਕ ਸਮਾਂ ਫਿਕਸ ਕੀਤਾ ਹੁੰਦਾ ਸੀ ਵੀ ਐਨੇ ਕੁ ਸਮੇਂ ਦੇ ਵਿੱਚ ਉਹ ਕੋਲੀ ਭਰ ਜਾਂਦੀ ਹੈ। ਆ ਸੰਗਤ ਜਿੰਨੀਆਂ ਵੀ ਬੀਬੀਆਂ ਬੈਠੀਆਂ, ਇਹ ਆਲੇ ਦੁਆਲੇ ਨੂੰ ਬਹੁਤ ਦੇਖਦੀਆਂ, ਇਹਨਾਂ ਨੂੰ ਪਤਾ ਹੀ ਨਹੀਂ ਅਸੀਂ ਬੈਠੀਆਂ ਕਿੱਥੇ ਐ। ਧਿਆਨ ਦਿਓ ਇੱਧਰ। ਸਤ ਸੰਗਤ ਦੇ ਵਿੱਚ ਬਹਿਣਾ ਸਿੱਖੀਏ। ਸਤ ਸੰਗਤ ਵਿੱਚ ਬੈਠ ਕੇ ਜੇ ਜੁੜੇ ਹੋਏ ਨੂੰ ਤੋੜੋਗੇ ਤੇ ਉਹਦੇ ਵਰਗਾ ਪਾਪ ਕੋਈ ਨਹੀਂ ਹੈ। ਤੇ ਸਤ ਸੰਗਤ ਵਿੱਚ ਬੈਠ ਕੇ ਜੇ ਜੁੜੋਗੇ ਤੇ ਦੂਜੇ ਨੂੰ ਵੀ ਜੋੜਨ ਦਾ ਯਤਨ ਕਰੋਗੇ ਤੇ ਇਹਦੇ ਵਰਗਾ ਪੁੰਨ ਵੀ ਕੋਈ ਨਹੀਂ ਹੈ। ਮੈਂ ਗੱਲ ਕਰਦਿਆਂ ਸੀ, ਪੁਰਾਣੇ ਸਮਿਆਂ ਦੇ ਵਿੱਚ ਘੜੀਆਂ ਨਹੀਂ ਸੀ ਹੁੰਦੀਆਂ ਸੂਈ ਵਾਲੀਆਂ। ਪੁਰਾਣੇ ਸਮਿਆਂ ਦੇ ਵਿੱਚ ਘੜੀਆਂ ਨਹੀਂ ਸੀ ਹੁੰਦੀਆਂ ਨੰਬਰਾਂ ਵਾਲੀਆਂ। ਉਦੋਂ ਇੱਕ ਵੱਡੇ ਭਾਂਡੇ ਦੇ ਵਿੱਚ ਇੱਕ ਕੋਲੀ ਤੇ ਉਹਨੂੰ ਸੁਰਾਖ ਕਰ ਦੇਣਾ ਥੱਲੇ ਤੇ ਛੋਟਾ ਜਿਹਾ, ਤੇ ਉਹ ਜਿੰਨੇ ਕੁ ਸਮੇਂ ਦੇ ਵਿੱਚ ਭਰ ਜਾਂਦੀ ਸੀ, ਉਹ ਉਹਦਾ ਟਾਈਮ ਫਿਕਸ ਕੀਤਾ ਹੁੰਦਾ ਸੀ ਵੀ ਐਨੇ ਚਿਰ ਦੇ ਵਿੱਚ ਭਰ ਜਾਂਦੀ ਹੈ, ਐਨੇ ਪਲਾਂ ਦੇ ਵਿੱਚ ਭਰ ਜਾਂਦੀ ਹੈ। ਫਿਰ ਉਹ ਡੁੱਬ ਜਾਂਦੀ ਸੀ, ਉਹਨੂੰ ਫੇਰ ਖਾਲੀ ਕਰਕੇ ਉੱਤੇ ਰੱਖ ਦਿੰਦੇ ਸੀ ਪਾਣੀ ਦੀ ਸਤ੍ਹਾ ਦੇ ਉੱਤੇ, ਤੇ ਫੇਰ ਉਹਨੇ ਹੌਲੀ ਹੌਲੀ ਭਰਨਾ। ਤੇ ਇਹ ਸਮਾਂ ਨਾਪਣ ਦਾ ਢੰਗ ਹੁੰਦਾ ਸੀ, ਇਹਨੂੰ ਕਹਿੰਦੇ ਸੀ ਪਾਈ।
ਇਹ ਜੰਤਰ ਨੂੰ ਕਿਹਾ ਜਾਂਦਾ ਸੀ ਪਾਈ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਬੰਦਾ ਮਰਦਾ ਨਾ, ਉਹਦਾ ਸੰਸਕਾਰ ਕਰਕੇ ਗੁਰਦੁਆਰੇ ਆ ਕੇ ਬਹਿੰਦੇ ਆ ਤੇ ਭਾਈ ਸਾਹਿਬ ਬਾਣੀ ਦਾ ਪਾਠ ਪੜ੍ਹਦੇ ਆ। ਇਹ ਉਸ ਸ਼ਬਦ ਦੀ ਵਿਆਖਿਆ ਕਰਨ ਲੱਗਿਆ ਮੈਂ ਤੁਹਾਡੇ ਨਾਲ। ਤੇ ਜੇ ਹਜੇ ਵੀ ਤੁਸੀਂ ਮੂੰਹ ਘੁਮਾ ਕੇ ਆਲੇ ਦੁਆਲੇ ਹੀ ਦੇਖੀ ਜਾਣਾ, ਤਾਂ ਇਹਦੇ ਨਾਲ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਬੀਬੀਆਂ ਨੂੰ ਕਿ ਭਾਈ ਤੁਸੀਂ ਬਾਹਰ ਹੀ ਚਲੇ ਜਾਓ। ਆਪਾਂ ਉਸ ਮਾਤਾ ਦੀ ਯਾਦ ਵਿੱਚ ਜੁੜ ਕੇ ਬੈਠੇ ਆ ਤੇ ਆਪਾਂ ਇੱਥੇ ਜੁੜੀਏ, ਨਾਲ ਕਥਾ ਵੀ ਕਰੀਏ। ਜਿਨ ਸਤਿਗੁਰ ਪੁਰਖ ਨਾ ਸੇਵਿਓ, ਸ਼ਬਦ ਨਾ ਕੀਤੋ ਵਿਚਾਰ, ਓਏ ਮਾਨਸ ਜੂਨ ਨਾ ਆਖੀਅਣ ਪਸ਼ੂ ਢੋਰ ਗਵਾਰ। ਅਸੀਂ ਕੂਕਰ ਹਾਂ। ਕੁੱਤਾ ਭੌਂਕਦਾ ਹੁੰਦਾ, ਉਹਦਾ ਭੌਂਕਣਾ ਸਾਡੇ ਕੰਨਾਂ ਨੂੰ ਚੰਗਾ ਨਹੀਂ ਲੱਗਦਾ ਵੀ ਇਹ ਐਵੇਂ ਭੌਂਕੀ ਜਾਂਦਾ, ਇਹ ਸਾਨੂੰ ਸੌਣ ਨਹੀਂ ਦਿੰਦਾ। ਪਰ ਕੁੱਤੇ ਦਾ ਕੰਮ ਬਹੁਤ ਵੱਡਾ, ਕਿਉਂਕਿ ਉਹ ਮਾਲਕ ਦੀ ਵਫਾਦਾਰੀ ਨਿਭਾ ਰਿਹਾ ਹੁੰਦਾ ਤੇ ਉਹ ਭੌਂਕ ਭੌਂਕ ਕੇ ਚੋਰਾਂ ਤੋਂ ਅਵੇਅਰ ਕਰਦਾ ਹੁੰਦਾ। ਉਹ ਕਿਸੇ ਅਣਪਛਾਤੇ ਨੂੰ ਘਰ ਦੇ ਵਿੱਚ ਵੜਨ ਤੇ ਉਹ ਦੱਸ ਦਿੰਦਾ ਭੌਂਕ ਕੇ ਵੀ ਹੁਣ ਕੋਈ ਅਣਪਛਾਤਾ ਬੰਦਾ ਇੱਥੇ ਵੜ ਗਿਆ। ਤੇ ਭਾਈ ਅਸੀਂ ਤੇ ਗੁਰੂ ਨਾਨਕ ਦੇ ਘਰ ਦੇ ਕੂਕਰ ਹਾਂ। ਤੇ ਮੈਨੂੰ ਭਲਾ ਸੰਗਤ ਮਾੜਾ ਕਹਿ ਦੇ, ਕੁਛ ਵੀ ਕਹਿ ਦੇ, ਪਰ ਮੈਂ ਤਾਂ ਭਾਈ ਥੋੜ੍ਹਾ ਜਿਹਾ ਝਿੜਕ ਕੇ ਹੀ ਬੋਲ ਲੈਂਦਾ ਹੁੰਦਾ ਕਿ ਭਾਈ ਆਰਾਮ ਨਾਲ ਸਤ ਸੰਗਤ ਵਿੱਚ ਬੈਠਣਾ ਸਿੱਖੋ, ਧਿਆਨ ਆਲੇ ਦੁਆਲੇ ਕੱਢ ਕੇ ਕੇਵਲ ਤੇ ਕੇਵਲ ਗੁਰੂ ਸਾਹਿਬ ਦੇ ਚਰਨਾਂ 'ਚ ਜੁੜੀਏ। ਜਦੋਂ ਮਾਈਆਂ ਪ੍ਰਸ਼ਾਦਾ ਤਿਆਰ ਕਰਦੀਆਂ, ਧਿਆਨ ਕਿਤੇ ਬਾਹਰ ਹੋ ਜੇ ਤੇ ਚੁੱਲ੍ਹੇ ਪਰ ਰੋਟੀਆਂ ਬਣਾਉਂਦੀਆਂ ਬਣਾਉਂਦੀਆਂ ਕਈ ਵਾਰੀ ਹੱਥ ਵੀ ਸਾੜ ਲੈਂਦੀਆਂ। ਧਿਆਨ ਹੋਰ ਪਾਸੇ ਸੀ, ਪਤਾ ਹੀ ਨਹੀਂ ਲੱਗਿਆ ਵੀ ਰੋਟੀ ਵਿੱਚ ਚੁੱਲ੍ਹੇ ਤੇ ਰੱਖਦੀ ਰੱਖਦੀ ਕੋਲੇ ਨੂੰ ਹੀ ਫੜ ਲਿਆ ਹੱਥ ਦੇ ਵਿੱਚ। ਤੇ ਜਦੋਂ ਪ੍ਰਸ਼ਾਦਾ ਬਣਾਉਣ ਵੇਲੇ ਆਪਾਂ ਧਿਆਨ ਰੱਖਦੇ ਹਾਂ, ਜਦੋਂ ਆਪਾਂ ਸਬਜ਼ੀ ਬਣਾਉਣ ਵੇਲੇ ਧਿਆਨ ਰੱਖਦੇ ਹਾਂ, ਜਦੋਂ ਆਪਾਂ ਕੋਈ ਮੁੰਡੇ ਦਾ ਕੁੜੀ ਦਾ ਰਿਸ਼ਤਾ ਕਰਨਾ ਹੁੰਦਾ ਉਸ ਵੇਲੇ ਧਿਆਨ ਰੱਖਦੇ ਹਾਂ, ਜਦੋਂ ਅਸੀਂ ਗੱਡੀ ਚਲਾਉਂਦੇ ਹਾਂ ਉਸ ਵੇਲੇ ਧਿਆਨ ਸਾਡਾ ਪੂਰਾ ਹੁੰਦਾ ਤੇ ਧਿਆਨ ਅੱਗੇ ਪਿੱਛੇ ਹੋ ਗਿਆ, ਸਾਵਧਾਨੀ ਹਟੀ ਦੁਰਘਟਨਾ ਘਟੀ, ਸੜਕਾਂ ਤੇ ਲਿਖਿਆ ਹੁੰਦਾ। ਮਤਲਬ ਧਿਆਨ ਦੇ ਨਾਲ ਚੱਲਣਾ। ਤੇ ਅਸੀਂ ਜਿਹੜਾ ਸਿਮਰਨ ਕਰਦੇ ਹਾਂ ਤੇ ਗੁਰਦੁਆਰਾ ਸਾਹਿਬ ਬਹਿਣਾ ਤੇ ਉਹਦੇ ਵਾਸਤੇ ਵੀ ਧਿਆਨ ਜ਼ਰੂਰੀ ਹੈ। ਇਸ ਕਰਕੇ ਜਿੰਨਾ ਚਿਰ ਗੁਰ ਸੰਗਤ ਵਿੱਚ ਬਹਿਣਾ, ਓਨਾ ਚਿਰ ਧਿਆਨ ਨੂੰ ਇਕਾਗਰ ਕਰਨਾ ਚਾਹੀਦਾ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਹੁਣ ਇੰਨੀ ਕੁ ਕਥਾ ਕਰਨ ਨੂੰ ਮੈਨੂੰ ਕਿੰਨਾ ਬੋਲਣਾ ਪਿਆ, ਇਕਾਗਰਤਾ ਬਣਾਉਣ ਵਾਸਤੇ ਕਿੰਨਾ ਘੁਮਾਉਣਾ ਪਿਆ। ਮੈਂ ਗੱਲ ਕਰ ਰਿਹਾ ਸੀ ਮੋਹਲਤ ਪੁੰਨੀ ਪਾਈ ਭਰੀ, ਉਹ ਘੜੀ ਸੀ, ਪਾਈ ਕਹਿੰਦੇ ਆ ਉਹਨੂੰ। ਕਹਿੰਦੇ ਜਦੋਂ ਭਰ ਜਾਂਦੀ ਹੈ, ਜਾਨੀਅੜਾ ਘੱਤ ਚਲਾਇਆ। ਤੇ ਜਿਹੜਾ ਜਾਨੀ ਹੈ, ਜਿਹੜਾ ਇਨਸਾਨ ਹੈ, ਕਹਿੰਦੇ ਉਹਨੂੰ ਘੱਤ ਪੁਰਾਣੇ ਸਮਿਆਂ, ਹੁਣ ਤਾਂ ਮੋਟਰਸਾਈਕਲ ਨੂੰ ਰੇਹੜੀ ਲਾ ਕੇ ਘਾਹ ਢੋਣੇ ਵਾਲੀਆਂ ਰੇਹੜੀਆਂ ਬਣਾ ਲਈਆਂ। ਪੁਰਾਣੇ ਸਮਿਆਂ ਦੇ ਵਿੱਚ ਬਲਦਾਂ ਨੂੰ ਅੱਗੇ ਲਾ ਕੇ ਪਿੱਛੇ ਰੇਹੜੀ ਲਾਣੀ ਤੇ ਉਹਨੂੰ ਘੱਤ ਕੇ ਅੱਗੇ ਲੈ ਕੇ ਜਾਣਾ।
ਤੇ ਪੁਰਾਣੇ ਸਮਿਆਂ 'ਚ, ਹੁਣ ਤਾਂ ਮੱਝਾਂ ਘਰੇ ਹੀ ਰਹਿ ਗਈਆਂ, ਖੁੱਲੀਆਂ ਚਾਰਨੀਆਂ ਅੱਜ ਵੀ ਕਈ ਛੱਡਦੇ ਹੋਣਗੇ। ਤੇ ਉਹਨਾਂ ਨੂੰ ਇੱਕ ਛਿਟੀ ਹੁੰਦੀ ਆ ਚਾਰਨੇ ਵਾਲੇ ਦੇ ਹੱਥ ਦੇ ਵਿੱਚ, ਉਹ ਉਹਨਾਂ ਨੂੰ ਉਹਦੇ ਨਾਲ ਡਰਾ ਡਰਾ ਕੇ ਘਰਾਂ ਤੱਕ ਲਿਆਉਂਦਾ। ਇਕੱਲਾ ਹੀ ਬੰਦਾ 20-25 ਮੱਝਾਂ ਨੂੰ ਉਹਦੇ ਨਾਲ ਹੀ ਲੈ ਜਾਂਦਾ, ਉਹਨਾਂ ਨੂੰ ਘੱਤ ਕੇ ਹੀ ਲਿਆਉਂਦਾ, ਘੱਤ ਕੇ ਹੀ ਲੈ ਜਾਂਦਾ, ਘੱਤ ਕੇ ਹੀ ਜਾਂਦਾ। ਉਹਨਾਂ ਨੂੰ ਅੱਗੇ ਲਾ ਕੇ ਤੇ ਪਿੱਛੇ ਘੱਤਣੇ ਵਾਲਾ ਜਿਹੜਾ ਹੈਗਾ। ਤੇ ਮਹਾਰਾਜ ਕਹਿੰਦੇ ਆ, ਮੋਹਲਤ ਪੁੰਨੀ ਪਾਈ ਭਰੀ ਜਾਨੀਅੜਾ ਘੱਤ ਚਲਾਇਆ। ਇਹ ਜਿਹੜਾ ਸੱਜਣ ਹੈ, ਇਹ ਜਿਹੜਾ ਜਾਨੀ ਹੈ, ਅੱਜ ਜਿਹੜਾ ਸਾਡੇ ਵਿੱਚ ਨਹੀਂ ਰਿਹਾ, ਉਹਨੂੰ ਘੱਤ ਕੇ ਜਮਦੂਤ ਅੱਗੇ ਲੈ ਗਏ, ਪਰਮਾਤਮਾ ਦੇ ਫਰਿਸ਼ਤੇ ਅੱਗੇ ਲੈ ਗਏ। ਜਾਨੀਅੜਾ ਘੱਤ ਚਲਾਇਆ, ਲਿਖਿਆ ਆਇਆ। ਜਦੋਂ ਉਹਦੀ ਲਿਖੀ ਸੀ, ਜਦੋਂ ਉਹਦਾ ਸਮਾਂ ਆਇਆ, ਲਿਖਿਆ ਆਇਆ, ਰੁੰਨੇ ਵੀਰ ਸਬਾਏ। ਪੁੱਤ ਭਾਈ ਭਤੀਜੇ ਰੋਵੈ, ਜਾ ਦਿਨ ਪੁੰਨੇ ਮੇਰੀ ਮਾਏ। ਕਹਿੰਦੇ ਜਦੋਂ ਉਹ ਸਮਾਂ ਆ ਗਿਆ ਲਿਖਿਆ ਹੋਇਆ, ਤੇ ਜਦੋਂ ਪ੍ਰਾਣੀ ਚਲ ਗਿਆ, ਉਹਦੇ ਰਿਸ਼ਤੇਦਾਰ, ਉਹਦੇ ਪੁੱਤ ਭਾਈ ਭਤੀਜੇ ਰੋਵੈ, ਰੁੰਨੇ ਵੀਰ ਸਬਾਏ। ਵੀਰ ਦੇ ਵਿੱਚ ਆ ਗਏ ਸਾਰੇ ਸਾਕ ਸੰਬੰਧੀ, ਕਹਿੰਦੇ ਸਾਰੇ ਹੀ ਰੋਂਦੇ ਆ। ਪਰ ਯਾਦ ਰੱਖਿਓ, ਇਸ ਸੰਸਾਰ ਦੇ ਵਿੱਚੋਂ ਸਭ ਨੇ ਜਾਣਾ, ਇਹੋ ਜਿਹਾ ਕੋਈ ਨਹੀਂ ਜਿਹੜਾ ਇਸ ਸੰਸਾਰ ਦੇ ਵਿੱਚ ਪੱਕਾ ਰਹਿ ਸਕਦਾ। ਮਹਾਰਾਜ ਕਹਿੰਦੇ, ਜੋ ਆਇਆ ਸੋ ਚੱਲਸੀ, ਸਭ ਕੋ ਆਈ ਵਾਰੀਐ।
ਵਾਰੀਐ।
ਜਿਹੜਾ ਆਇਆ ਉਹਨੇ ਆਪਣੀ ਵਾਰੀ ਤੇ ਤੁਰ ਜਾਣਾ, ਇੱਥੇ ਕੋਈ ਨਹੀਂ ਰਿਹਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ, ਕਹੋ ਨਾਨਕ ਥਿਰ ਕਛ ਨਹੀਂ, ਸੁਪਨੇ ਜਿਉ ਸੰਸਾਰ। ਇੱਥੇ ਵੱਡੇ ਵੱਡੇ ਗਏ, ਮਹਾਂਪੁਰਖ ਧਾਰਨਾ ਪੜ੍ਹਦੇ ਸੀ। ਓ ਇੱਥੇ ਰਿਹਾ ਨਾ ਜਗਤ ਵਿੱਚ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ। ਇੱਥੇ ਰਿਹਾ ਨਾ ਜਗਤ ਵਿੱਚ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ।
ਇੱਥੇ ਰਿਹਾ ਨਾ ਜਗਤ ਵਿੱਚ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ। ਇੱਥੇ ਰਿਹਾ ਨਾ ਜਗਤ ਵਿੱਚ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ। ਰਿਹਾ ਨਾ ਜਗਤ ਵਿੱਚ ਕੋਈ, ਵੱਡੇ ਵੱਡੇ ਤੁਰ ਗਏ ਦੁਨੀਆ ਤੋਂ।
ਜਦੋਂ ਕਿਸੇ ਦੀ ਧੀ ਦੀ ਡੋਲੀ ਤੁਰਦੀ ਆ ਨਾ ਗੁਰਮੁਖੋ, ਤੇ ਆਪਣੀ ਗਈ ਹੋਈ ਧੀ ਨੂੰ, ਆਪਣੀ ਧੀ ਦੀ ਤੋਰੀ ਹੋਈ ਡੋਲੀ ਉਹ ਚੇਤੇ ਆ ਜਾਂਦੀ ਹੈ ਤੇ ਉਹ ਵੀ ਰੋਣ ਲੱਗ ਜਾਂਦਾ ਜਿਹੜਾ ਉਸ ਸੀਨ ਨੂੰ ਦੇਖ ਰਿਹਾ ਹੁੰਦਾ ਹੈ। ਤੇ ਜਦੋਂ ਕਿਸੇ ਦੀ ਮੌਤ ਹੁੰਦੀ ਹੈ ਤੇ ਉਸ ਵੇਲੇ ਵੀ ਕਿਸੇ ਦੀ ਮੌਤ ਦੇਖ ਕੇ ਆਪਣਾ ਗਿਆ ਹੋਇਆ ਚੇਤੇ ਆ ਜਾਂਦਾ ਹੈ। ਤੇ ਜਿਹੜੇ ਬਾਣੀ ਪੜ੍ਹਦੇ ਆ, ਜਿਹੜੇ ਸਿਮਰਨ ਕਰਦੇ ਆ, ਤੁਸੀਂ ਵੇਖਿਆ ਹੋਣਾ, ਮੈਂ ਤੇ ਭਾਈ ਕਈ ਜਗ੍ਹਾ ਵੇਖਿਆ, ਉਹ ਉਹਨਾਂ ਲੋਕ ਦਰਦ ਵੰਡਾਉਣ ਆਉਂਦੇ ਆ ਤੇ ਰੋਣ ਲੱਗ ਜਾਂਦੇ ਆ ਵੀ ਤੇਰੇ ਨਾਲ ਬਹੁਤ ਮਾੜਾ ਹੋਇਆ, ਤੇ ਉਹ ਉਲਟਾ ਉਹਨਾਂ ਨੂੰ ਚੁੱਪ ਕਰਾਉਂਦਾ ਹੁੰਦਾ ਹੈ। ਕਿਉਂ ਚੁੱਪ ਕਰਾਉਂਦਾ ਹੈ? ਕਿਉਂਕਿ ਉਹ ਬਾਣੀ ਪੜ੍ਹਦਾ ਹੈ। ਉਹ ਗੁਰੂ ਦਾ ਵਜ਼ੀਰ ਸੀ, ਉਹ ਗੁਰੂ ਦਾ ਗ੍ਰੰਥੀ ਸਿੰਘ ਸੀ। ਉਹਨੂੰ ਬਾਰ-ਬਾਰ ਬਾਣੀ ਪੜ੍ਹ ਕੇ ਇਹ ਸਖਤ ਹੋ ਗਿਆ ਸੀ ਉਹਦਾ ਮਨ ਕਿ ਮਨਾ ਕਬੀਰ ਜਿਸ ਮਰਨੇ ਤੇ ਜਗ ਡਰੈ, ਮਰਨਾ ਮੁਨਸਾ ਸੂਰਿਆਂ ਹੱਕ ਹੈ, ਜੇ ਹੋਏ ਤਾਂ ਮਰੈ ਪ੍ਰਵਾਣੋ। ਉਹਨੂੰ ਇਸ ਗੱਲ ਦਾ ਪਤਾ ਹੈ, ਧੰਨ ਸਰੰਦਾ ਸੱਚਾ ਪਾਤਸ਼ਾਹ, ਜਿਨ ਜਗ ਧੰਦੇ ਲਾਇਆ। ਮੋਹਲਤ, ਮੋਹਲਤ ਦਾ ਮਤਲਬ ਹੈ ਉਹ ਸਮਾਂ ਆ ਗਿਆ। ਮੋਹਲਤ ਪੁੰਨੀ ਪਾਈ ਭਰੀ। ਪੁਰਾਣੇ ਸਮਿਆਂ ਦੇ ਵਿੱਚ ਸਮਾਂ ਨਾਪਣ ਦਾ ਇੱਕ, ਉਦੋਂ ਘੜੀਆਂ ਨਹੀਂ ਸੀ ਹੁੰਦੀਆਂ ਸੂਈ ਵਾਲੀਆਂ, ਉਦੋਂ ਘੜੀਆਂ ਨਹੀਂ ਸੀ ਹੁੰਦੀਆਂ, ਨੰਬਰਾਂ ਵਾਲੀਆਂ ਘੜੀਆਂ ਨਹੀਂ ਸੀ ਹੁੰਦੀਆਂ। ਤੇ ਉਦੋਂ ਜਿਹੜੀ ਸਮਾਂ ਦੇਖਿਆ ਜਾਂਦਾ ਸੀ, ਕਾਹਦੇ ਨਾਲ ਦੇਖਿਆ ਜਾਂਦਾ ਸੀ? ਉਦੋਂ ਸਮਾਂ ਦੇਖਣ ਵਾਸਤੇ ਇੱਕ ਬੜੇ ਭਾਂਡੇ ਦੇ ਵਿੱਚ ਇੱਕ ਕੌਲੀ ਰੱਖ ਦਿੱਤੀ ਜਾਂਦੀ ਸੀ, ਉਹਨੂੰ ਥੱਲਿਓਂ ਤੇ ਪਤਲਾ ਜਿਹਾ ਸੁਰਾਖ ਕਰ ਦਿੱਤੇ ਜਾਂਦੇ ਸੀ, ਤੇ ਜਦੋਂ ਉਹ ਕੌਲੀ ਦੇ ਵਿੱਚ ਪਾਣੀ ਭਰਦਾ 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 ਤੇ ਇੱਕ ਸਮਾਂ ਫਿਕਸ ਕੀਤਾ ਹੁੰਦਾ ਸੀ ਵੀ ਐਨੇ ਕੁ ਸਮੇਂ ਦੇ ਵਿੱਚ ਉਹ ਕੌਲੀ ਭਰ ਜਾਂਦੀ ਹੈ। ਆ ਸੰਗਤ ਜਿੰਨੀਆਂ ਵੀ ਬੀਬੀਆਂ ਬੈਠੀਆਂ, ਇਹ ਆਲੇ ਦੁਆਲੇ ਨੂੰ ਬਹੁਤ ਦੇਖਦੀਆਂ, ਇਹਨਾਂ ਨੂੰ ਪਤਾ ਹੀ ਨਹੀਂ ਅਸੀਂ ਬੈਠੀਆਂ ਕਿੱਥੇ ਐ। ਧਿਆਨ ਦਿਓ ਇੱਧਰ। ਸਤ ਸੰਗਤ ਦੇ ਵਿੱਚ ਬਹਿਣਾ ਸਿੱਖੀਏ। ਸਤ ਸੰਗਤ ਵਿੱਚ ਬੈਠ ਕੇ ਜੇ ਜੁੜੇ ਹੋਏ ਨੂੰ ਤੋੜੋਗੇ ਤੇ ਉਹਦੇ ਵਰਗਾ ਪਾਪ ਕੋਈ ਨਹੀਂ ਹੈ। ਤੇ ਸਤ ਸੰਗਤ ਵਿੱਚ ਬੈਠ ਕੇ ਜੇ ਜੁੜੋਗੇ ਤੇ ਦੂਜੇ ਨੂੰ ਵੀ ਜੋੜਨ ਦਾ ਯਤਨ ਕਰੋਗੇ ਤੇ ਇਹਦੇ ਵਰਗਾ ਪੁੰਨ ਵੀ ਕੋਈ ਨਹੀਂ ਹੈ। ਮੈਂ ਗੱਲ ਕਰਦਿਆਂ ਸੀ, ਪੁਰਾਣੇ ਸਮਿਆਂ ਦੇ ਵਿੱਚ ਘੜੀਆਂ ਨਹੀਂ ਸੀ ਹੁੰਦੀਆਂ ਸੂਈ ਵਾਲੀਆਂ। ਪੁਰਾਣੇ ਸਮਿਆਂ ਦੇ ਵਿੱਚ ਘੜੀਆਂ ਨਹੀਂ ਸੀ ਹੁੰਦੀਆਂ ਨੰਬਰਾਂ ਵਾਲੀਆਂ। ਉਦੋਂ ਇੱਕ ਵੱਡੇ ਭਾਂਡੇ ਦੇ ਵਿੱਚ ਇੱਕ ਕੌਲੀ ਤੇ ਉਹਨੂੰ ਸੁਰਾਖ ਕਰ ਦੇਣਾ ਥੱਲੇ ਤੇ ਛੋਟਾ ਜਿਹਾ, ਤੇ ਉਹ ਜਿੰਨੇ ਕੁ ਸਮੇਂ ਦੇ ਵਿੱਚ ਭਰ ਜਾਂਦੀ ਸੀ, ਉਹ ਉਹਦਾ ਟਾਈਮ ਫਿਕਸ ਕੀਤਾ ਹੁੰਦਾ ਸੀ ਵੀ ਐਨੇ ਚਿਰ ਦੇ ਵਿੱਚ ਭਰ ਜਾਂਦੀ ਹੈ, ਐਨੇ ਪਲਾਂ ਦੇ ਵਿੱਚ ਭਰ ਜਾਂਦੀ ਹੈ। ਫਿਰ ਉਹ ਡੁੱਬ ਜਾਂਦੀ ਸੀ, ਉਹਨੂੰ ਫੇਰ ਖਾਲੀ ਕਰਕੇ ਉੱਤੇ ਰੱਖ ਦਿੰਦੇ ਸੀ ਪਾਣੀ ਦੀ ਸਤ੍ਹਾ ਦੇ ਉੱਤੇ, ਤੇ ਫੇਰ ਉਹਨੇ ਹੌਲੀ ਹੌਲੀ ਭਰਨਾ। ਤੇ ਇਹ ਸਮਾਂ ਨਾਪਣ ਦਾ ਢੰਗ ਹੁੰਦਾ ਸੀ, ਇਹਨੂੰ ਕਹਿੰਦੇ ਸੀ ਪਾਈ। ਇਹ ਜੰਤਰ ਨੂੰ ਕਿਹਾ ਜਾਂਦਾ ਸੀ ਪਾਈ। ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਬੰਦਾ ਮਰਦਾ ਹੈ ਨਾ, ਉਹਦਾ ਸੰਸਕਾਰ ਕਰਕੇ ਗੁਰਦੁਆਰੇ ਆ ਕੇ ਬਹਿੰਦੇ ਆ ਤੇ ਭਾਈ ਸਾਹਿਬ ਬਾਣੀ ਦਾ ਪਾਠ ਪੜ੍ਹਦੇ ਆ। ਇਹ ਉਸ ਸ਼ਬਦ ਦੀ ਵਿਆਖਿਆ ਕਰਨ ਲੱਗਿਆ ਮੈਂ ਤੁਹਾਡੇ ਨਾਲ। ਤੇ ਜੇ ਹਜੇ ਵੀ ਤੁਸੀਂ ਮੂੰਹ ਘੁਮਾ ਕੇ ਆਲੇ ਦੁਆਲੇ ਹੀ ਦੇਖੀ ਜਾਣਾ, ਤਾਂ ਇਹਦੇ ਨਾਲ ਤਾਂ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਬੀਬੀਆਂ ਨੂੰ ਕਿ ਭਾਈ ਤੁਸੀਂ ਬਾਹਰ ਹੀ ਚਲੇ ਜਾਓ। ਆਪਾਂ ਉਸ ਮਾਤਾ ਦੀ ਯਾਦ ਵਿੱਚ ਜੁੜ ਕੇ ਬੈਠੇ ਆ ਤੇ ਆਪਾਂ ਇੱਥੇ ਜੁੜੀਏ।